ਵੱਡੇ ਵੱਡੇ ਦਾਅਵੇ ਇਸ ਹਸਪੀਟਲ ਦੇ ਵਿੱਚ ਹੁੰਦੇ ਨੇ।
ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਸਿੱਧੇ ਹੋ ਜਾਂਦੇ ਆ ਬਿਨਾਂ ਰੋਡ ਪਾਏ ਤੋਂ। ਕੱਲ ਆਪਰੇਸ਼ਨ ਹੋਇਆ, ਬਹੁਤ ਹੀ ਜ਼ਿਆਦਾ ਟੇਢੇ ਗੋਡੇ ਸੀਗੇ ਉਹਨਾਂ ਤੋਂ, ਵਾਕਰ ਤੋਂ ਬਿਨਾਂ ਤੁਰਨਾ ਤਾਂ ਕੀ, ਇੱਕ ਦੋ ਕਦਮ ਲੈਣਾ ਔਖਾ ਸੀਗਾ। ਬਾਥਰੂਮ, ਟਾਇਲਟ ਉਹਨਾਂ ਨੂੰ ਚੁੱਕ ਕੇ ਸ਼ਾਇਦ ਲੈ ਕੇ ਜਾਂਦੇ ਸੀ ਉਹਨਾਂ ਦੇ ਘਰ ਦੇ ਲੋਕ। ਤੇ ਤੁਸੀਂ ਅੱਜ ਉਹਨਾਂ ਨੂੰ ਮਿਲੇ ਹੋਵੋਗੇ ਤਾਂ ਦੇਖਿਆ ਉਹ ਲੱਤਾਂ ਉਹਨਾਂ ਦੀਆਂ ਬਿਲਕੁਲ ਸਿੱਧੀਆਂ ਹੋ ਗਈਆਂ, ਉਹ ਵਾਕਰ ਨਾਲ ਆਰਾਮ ਨਾਲ ਤੁਰੇ ਫਿਰਦੇ।
ਐਕਸਰਾ ਵਿਖਾਇਆ ਮੇਰੇ ਕੋਲ, ਬਿਲਕੁਲ ਮੇਰੇ ਗੋਡੇ ਪੁੱਤ ਸਿੱਧੇ ਆ, ਕੋਈ ਪ੍ਰੋਬਲਮ। ਮੈਂ ਸੁਬਾਹ ਵੀ ਤੁਰਿਆ ਸੀ ਬਹੁਤ।
ਹੁਣ ਖੁਸ਼ ਹੋ ਪੂਰੇ?
ਪੂਰੇ ਖੁਸ਼ ਹਾਂ ਪੁੱਤ, ਪੂਰਾ ਹੈਪੀ ਹਾਂ, ਪੂਰਾ ਹੈਪੀ ਹਾਂ। ਬੱਚੇ ਫਿਰ ਖੁਸ਼ ਆ, ਮੈਂ ਖੁਸ਼ ਹਾਂ।
ਫਾਇਦੇ ਜ਼ਿਆਦਾ ਹੈ, ਕੋਈ ਵੇਟਿੰਗ ਲਿਸਟ ਨਹੀਂ ਹੈਗੀ, ਦੋਨੇ ਗੋਡਿਆਂ ਦਾ ਆਪਰੇਸ਼ਨ ਇਕੱਠਾ ਹੋਊਗਾ, ਸਸਤਾ ਪਊਗਾ ਤੇ ਤੁਸੀਂ ਠੀਕ ਹੋ ਕੇ ਵਾਪਸ ਜਾ ਸਕਦੇ। ਤੇ ਅੱਜ ਕੱਲ੍ਹ ਅਸੀਂ ਆਪਰੇਸ਼ਨ ਕਰ ਰਹੇ ਹਾਂ FT3D ਰੀਸਰਫੇਸਿੰਗ ਦੇ ਰੋਬੋਲੈਂਸ ਵਿੱਚ। ਉਹਦੇ ਵਿੱਚ ਅਸੀਂ ਪਹਿਲਾਂ ਹੀ ਮਰੀਜ਼ਾਂ ਦੇ ਟੇਢੇ ਗੋਡਿਆਂ ਦੀ ਵਰਚੁਅਲ ਸਰਜਰੀ ਕਰਕੇ ਉਹਨਾਂ ਨੂੰ ਵਰਚੁਅਲੀ ਸਿੱਧੇ ਕਰ ਦਿੰਦੇ ਹਾਂ ਇਹ ਬਿਨਾਂ ਰੋਡ ਪਾਏ।
ਗੋਡਿਆਂ ਨੂੰ ਲੈ ਕੇ ਬਹੁਤ ਸਮੱਸਿਆਵਾਂ ਆਉਂਦੀਆਂ ਨੇ, ਤਾਂ ਅਸੀਂ ਖੜੇ ਹਾਂ ਅੱਜ ਹੀਲਿੰਗ ਹਸਪੀਟਲ ਦੇ ਵਿੱਚ। ਹਸਪੀਟਲ ਦੇ ਵਿੱਚ ਆਏ ਹਾਂ ਤੇ ਵੱਡੇ ਵੱਡੇ ਦਾਅਵੇ ਇਸ ਹਸਪੀਟਲ ਦੇ ਵਿੱਚ ਹੁੰਦੇ ਨੇ ਕਿ ਗੋਡਿਆਂ ਦੀਆਂ ਸਮੱਸਿਆਵਾਂ ਜਲਦੀ ਤੋਂ ਜਲਦੀ ਘੱਟ ਸਮੇਂ ਦੇ ਵਿੱਚ ਠੀਕ ਹੋ ਜਾਂਦੀਆਂ। ਕੀ ਹੈ ਅਸਲੀਅਤ, ਤੇ ਪੇਸ਼ੈਂਟ ਨਾਲ ਵੀ ਗੱਲਬਾਤ ਕਰਾਂਗੇ ਤੇ ਡਾਕਟਰ ਨਾਲ ਵੀ ਗੱਲਬਾਤ ਕਰਾਂਗੇ। ਤਾਂ ਚੱਲਦੇ ਹਾਂ ਹੀਲਿੰਗ ਹਸਪੀਟਲ ਦੇ ਵਿੱਚ। ਤਾਂ ਪੇਸ਼ੈਂਟ ਤੁਸੀਂ ਦੇਖ ਸਕਦੇ ਹੋ ਹੈਗੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਪਹਿਲਾਂ ਤਾਂ ਜੀ ਇਹ ਦੱਸੋ ਤੁਹਾਡਾ ਨਾਮ, ਤੁਸੀਂ ਕਿੱਥੋਂ ਆਏ ਹੋ?
ਮੈਂ ਸ਼ਸ਼ੀ ਬੋਸ, ਇਲਾਹਾਬਾਦ ਤੋਂ ਹਾਂ।
ਅੱਛਾ, ਇਲਾਹਾਬਾਦ ਤੋਂ ਇੱਥੇ ਆਏ ਹੋ?
ਇੱਥੇ ਆਏ ਹਾਂ, ਹਾਂਜੀ।
ਇੰਨੀ ਦੂਰ ਤੋਂ ਇੱਥੇ ਰੈਫਰੈਂਸ ਸੀ ਕਿਸੇ ਨੇ?
ਨਹੀਂ, ਰੈਫਰੈਂਸ ਨਹੀਂ, ਮੈਨੂੰ ਨਾ 40 ਸਾਲ ਤੋਂ ਗਠੀਆ ਸੀ ਤੇ ਮੈਂ ਬਹੁਤ ਪਰੇਸ਼ਾਨ ਸੀ। ਫਿਰ ਇੱਧਰ ਮੇਰਾ ਗਠੀਆ ਜ਼ਿਆਦਾ ਹੋ ਗਿਆ ਸੀਗਾ ਤਾਂ ਮੈਂ ਫਿਰ ਡਾਕਟਰ ਨੂੰ ਦਿਖਾਇਆ, ਇਲਾਹਾਬਾਦੀ ਡਾਕਟਰ ਦਿਖਾਇਆ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਰਜਰੀ ਕਰਾ ਲਓ। ਤੇ ਮੇਰੇ ਹਿੰਮਤ ਨਹੀਂ ਪਈ ਸਰਜਰੀ ਕਰਾਉਣ ਦੀ, ਕਿਉਂਕਿ ਉਹ ਡਰਿਲਿੰਗ ਵਗੈਰਾ ਕਰਦੇ ਹੈ। ਮੈਂ ਕਈ ਜਗ੍ਹਾ ਸਰਚ ਕੀਤਾ, ਮੇਰੇ ਬ੍ਰਦਰ ਵੀ ਜਲੰਧਰ ਰਹਿੰਦੇ ਆ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆ ਜਾਓ ਇੱਥੇ ਜਲੰਧਰ ਕਰਾਓ, ਇੱਥੇ ਵੀ ਬਹੁਤ ਵਧੀਆ ਸਰਜਰੀ ਹੁੰਦੀ ਹੈ। ਤੇ ਮੇਰਾ ਮਨ ਨਹੀਂ ਮੰਨਿਆ। ਮੈਂ ਇਹਨਾਂ ਦਾ ਇੱਕ ਡਾਕਟਰ ਗਿੱਲ ਦਾ ਇੱਕ ਇੰਟਰਵਿਊ ਦੇਖਿਆ ਸੀਗਾ। ਮੈਂ ਇੰਨਾ ਇੰਪ੍ਰੈਸ ਹੋਈ ਡਾਕਟਰ ਦੇ ਇਹਨਾਂ ਦੇ ਗਿੱਲ ਦੇ ਇੰਟਰਵਿਊ ਨਾਲੋਂ ਕਿ ਮੈਂ ਮਾਈਂਡ ਮੇਕਅਪ ਕਰ ਲਿਆ ਕਿ ਮੈਂ ਸਰਜਰੀ ਇੱਥੇ ਹੀ ਕਰਾਉਣੀ ਹੈ।
ਇੱਥੇ ਹੀ ਜਾਣਾ ਹੈ।
ਇੱਥੇ ਹੀ ਕਰਾਉਣੀ ਹੈ, ਕਿਤੇ ਹੋਰ ਨਹੀਂ ਕਰਾਉਣੀ। ਫਿਰ ਮੈਂ ਉਹਨਾਂ ਨੇ ਇੱਥੇ ਹਸਪੀਟਲ ਨਾਲ ਸੰਪਰਕ ਕੀਤਾ, ਦੀਪਿਕਾ ਮੈਮ ਨਾਲ ਕੰਟੈਕਟ ਕੀਤਾ। ਫਿਰ ਉਹਨਾਂ ਨੇ ਮੈਨੂੰ ਸਾਰਾ ਪ੍ਰੋਸੀਜਰ ਦੱਸਿਆ। ਫਿਰ ਉਹਨਾਂ ਨੇ ਮੈਨੂੰ ਸਟੇਸ਼ਨ 'ਤੇ ਆਪਣੀ ਗੱਡੀ ਵੀ ਭੇਜ ਦਿੱਤੀ ਲੈਣ ਵਾਸਤੇ, ਮੈਂ ਇੱਥੇ ਕਮਰਾ ਵੀ ਦੇ ਦਿੱਤਾ ਮੈਨੂੰ। ਮੈਨੂੰ ਇੱਥੇ ਕੋਈ ਪਰੇਸ਼ਾਨੀ ਨਹੀਂ ਹੋਈ। ਫਿਰ ਮੈਂ ਡਾਕਟਰ ਗਿੱਲ ਨਾਲ ਵੀ ਮੁਲਾਕਾਤ ਕੀਤੀ, ਉਹਨਾਂ ਨਾਲ ਗੱਲ ਨਾਲ ਮੈਂ ਬਹੁਤ ਇੰਪ੍ਰੈਸ ਹੋਈ। ਉਹਨਾਂ ਨੇ ਫਿਰ ਆਪਰੇਸ਼ਨ ਕੀਤਾ।
ਹੁਣ ਸੈਟੀਸਫਾਈਡ ਹੋ?
ਹਾਂਜੀ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੋਈ। ਡਾਕਟਰ ਗਿੱਲ ਤਾਂ ਮੈਨੂੰ ਲੱਗਦਾ ਕਿ ਖੁਦਾਈ ਨੂਰ ਹੈ। ਮੈਂ ਇੰਨਾ ਇੰਪ੍ਰੈਸ ਹਾਂ ਉਹਨਾਂ ਕੋਲੋਂ ਕਿ ਮੈਂ ਹੁਣ ਸੋਚਦੀ ਹਾਂ ਕਿਸੇ ਦਾ ਵੀ ਕੁਝ ਹੋਵੇ, ਸਾਰਾ ਕੋਈ ਇੱਥੇ ਹੀ ਆਓ, ਇੱਥੇ ਹੀ ਆਓ। ਔਰ ਇੱਥੇ ਦਾ ਹਾਂਜੀ, ਰੋਲਨ ਸਰਜਰੀ ਹੋਈ ਹੈ।
ਤੁਹਾਡੀ ਰੋਬੋਲੈਂਸ ਸਰਜਰੀ ਹੋਈ ਹੈ?
ਔਰ ਇੱਥੇ ਦਾ ਸਟਾਫ ਇੰਨਾ ਅੱਛਾ, ਇੰਨਾ ਅੱਛਾ, ਮੈਂ ਤਾਂ ਲੱਗਦੀ ਮੈਂ ਹੀਲਿੰਗ ਹਸਪੀਟਲ ਦੀ ਗੈਸਟ ਹੈ। ਔਰ ਮੇਰੀ ਆਓ ਭਗਤ ਹੋ ਰਹੀ ਹੈ 24 ਘੰਟੇ।
ਅਸੀਂ ਦੇਖ ਰਹੇ ਹਾਂ ਚਾਹ ਪੀ ਰਹੇ ਹੋ, ਅਸੀਂ ਬੈਠੇ ਹੋ ਆਰਾਮ ਨਾਲ। ਹਾਂ,
24 ਘੰਟੇ ਮਤਲਬ ਲੱਗਦਾ ਕਿ ਮੈਂ ਨਹੀਂ ਲੱਗ ਰਿਹਾ ਕਿ ਮੈਂ ਪੇਸ਼ੈਂਟ ਹੈਗੀ ਹਾਂ। 24 ਘੰਟੇ ਮੇਰੀ ਆਓ ਭਗਤ ਹੋ ਰਹੀ ਹੈ।
ਨਹੀਂ ਚਲੋ ਬਹੁਤ ਵਧੀਆ ਗੱਲ ਆ, ਸਾਡੀਆਂ ਵੀ ਦੁਆਵਾਂ ਤੁਹਾਡੇ ਨਾਲ ਨੇ। ਅਸੀਂ ਵੀ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਾਂਗੇ ਤੁਸੀਂ ਤੰਦਰੁਸਤ ਰਹੋ ਤੇ ਹੈਲਦੀ ਰਹਿ ਕੇ ਅੱਗੇ ਆਪਦਾ ਕੰਮਕਾਰ ਕਰ ਸਕੋ।
ਹਾਂ, ਇੱਥੇ ਦਾ ਸਟਾਫ ਇੰਨਾ ਡਿਵੋਟੀ ਹੈ ਕਿ ਮੈਂ ਉਹਨਾਂ ਦੀ ਮਤਲਬ ਪ੍ਰਸ਼ੰਸਾ, ਮਤਲਬ ਮੇਰੇ ਕੋਲ ਵਰਡ ਨਹੀਂ ਹੈ ਕਿ ਮੈਂ ਉਹਨਾਂ ਵਾਸਤੇ ਕੀ ਕਵਾਂ। ਮੈਂ ਇਸ ਕਰੀ ਸਾਰੇ ਜਿਹਨੂੰ ਵੀ ਕੁਝ ਵੀ ਹੋਵੇ, ਇੱਥੇ ਹੀ ਆਓ।
ਮੂਵਮੈਂਟ ਵਧੀਆ ਹੋ ਰਹੀ ਹੈ ਗੋਡਿਆਂ ਦੀ?
ਹਾਂ, ਮੂਵਮੈਂਟ ਹੋ ਰਹੀ ਹੈ, ਮੈਂ ਪੈਦਲ ਵੀ ਚੱਲਦੀ ਹਾਂ। ਮੈਨੂੰ ਕੱਲ ਸਟੇਅਰਸ ਵੀ ਚੜਾਇਆ ਸੀ ਉਹਨਾਂ ਨੇ।
ਸਟੇਜ ਵੀ ਚੜ੍ਹ ਗਏ?
ਹਾਂ, ਕੱਲ ਚੜਾਇਆ ਸੀ ਮੈਨੂੰ, ਸਟੇਅਰਸ ਵੀ ਚੜਾਇਆ ਸੀ, ਕਿਉਂਕਿ ਮੈਂ ਨਾ ਇਲਾਹਾਬਾਦ ਮੇਰੇ ਮਕਾਨ ਜਿਹੜਾ ਉੱਤੇ ਹੈਗਾ ਸੀੜੀਆਂ ਤੋਂ, ਮੈਂ ਸੋਚ ਰਹੀ ਸੀ ਜਾਂ ਤਾਂ ਰਿਕਵਰ ਕਰਕੇ ਪੂਰਾ ਜਾਵਾਂ ਤਾਂ ਸੀੜੀਆਂ ਚੜ੍ਹ ਕੇ ਜਾਵਾਂ।
ਤਾਂ ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਸੀਗੇ, ਇਲਾਹਾਬਾਦ ਤੋਂ ਇੱਥੇ ਆਏ ਨੇ। ਇਲਾਹਾਬਾਦ ਤੋਂ ਪੰਜਾਬ ਔਰ ਕਹਿ ਲਈਏ ਕਿ ਚੰਡੀਗੜ੍ਹ ਆਉਣ ਦਾ ਕਾਰਨ ਕਿਉਂਕਿ ਹੀਲਿੰਗ ਹਸਪੀਟਲ ਨੇ ਸੁਣਿਆ, ਇੰਟਰਵਿਊ ਸੁਣੀ ਤੇ ਜਿਸ ਤੋਂ ਬਾਅਦ ਇਹ ਇੰਪ੍ਰੈਸ ਹੋਏ ਤੇ ਇੱਥੇ। ਤਾਂ ਕੈਨੇਡਾ ਤੋਂ ਵੀ ਦੇਖ ਸਕਦੇ ਹੋ ਸੀ ਪੇਸ਼ੈਂਟ ਹੀਲਿੰਗ ਹਸਪੀਟਲ ਦੇ ਵਿੱਚ ਆਏ ਨੇ। ਕੈਨੇਡਾ ਜਾਂ ਕਹਿ ਲਈਏ ਕੋਈ ਵੀ ਜੇ ਵਿਦੇਸ਼ੀ ਕੰਟਰੀ ਹੈ, ਕੋਈ ਵੀ ਅਬਰੋਡ ਦੇ ਵਿੱਚ ਆਪਾਂ ਦੇਖਿਆ ਹੋਵੇ, ਓਵਰਸੀਜ਼ ਨੂੰ ਲੈ ਕੇ ਹਮੇਸ਼ਾ ਕੁਝ ਕੁ ਮਿਸ ਬਣੀਆਂ ਨੇ ਕਿ ਸਿਸਟਮ ਉੱਥੋਂ ਦਾ ਵਧੀਆ, ਪਰ ਹੈਲਥ ਔਰ ਐਜੂਕੇਸ਼ਨ ਸਿਸਟਮ ਦੀ ਜੇ ਗੱਲ ਕਰੀਏ ਤਾਂ ਇੰਡੀਆ ਜਿਹੜਾ ਹੈ, ਬਾਹਰ ਜਾ ਕੇ ਪਤਾ ਲੱਗਦਾ ਕਿ ਇੰਡੀਆ ਦਾ ਹੈਲਥ ਔਰ ਐਜੂਕੇਸ਼ਨ ਸਿਸਟਮ ਕਿਹੋ ਜਿਹਾ ਹੈ ਤੇ ਬਾਹਰਲਾ ਕਿਹੋ ਜਿਹਾ। ਤਾਂ ਹੁਣ ਤੁਸੀਂ ਤੁਹਾਡੇ ਸਾਹਮਣੇ ਐਗਜ਼ਾਮਪਲ ਨੇ ਇੱਕ ਬਜ਼ੁਰਗ ਨੇ, ਨਾਲ ਗੱਲਬਾਤ ਜ਼ਰੂਰ ਕਰਦੇ ਹਾਂ। ਕਿੱਥੋਂ ਆਏ ਹੋ ਬਾਪੂ ਜੀ ਤੁਸੀਂ?
ਅਸੀਂ ਕੈਨੇਡਾ ਤੋਂ ਆਏ ਹਾਂ ਜੀ।
ਕੈਨੇਡਾ ਕਿੱਥੋਂ?
ਐਬਟਸਫੋਰਡ, ਹਾਂਜੀ।
ਕਿੰਨੇ ਸਾਲ ਹੋ ਗਏ ਉਧਰ ਗਏ ਨੂੰ?
ਸਾਨੂੰ 25 ਸਾਲ ਹੋ ਗਏ ਜੀ।
25 ਸਾਲ ਹੋ ਗਏ ਤੇ ਇਲਾਜ ਫਿਰ ਇੱਥੇ ਕਰਾਉਣ ਆਏ ਹੋ?
ਇਲਾਜ ਹੀ ਸਾਡਾ ਉੱਥੇ ਜੇ ਅਸੀਂ ਕਰਾਉਂਦੇ, ਸਾਡਾ ਹੈ ਫ੍ਰੀ ਤੇ ਸਾਨੂੰ, ਪਰ ਉੱਥੇ ਟਾਈਮ ਬਹੁਤ ਲੱਗਦਾ। ਨਹੀਂ ਜੀ, ਅਸੀਂ ਉੱਥੇ ਜੇ ਕਰਵਾਉਂਦੇ ਸੀ ਤੇ ਜਦੋਂ ਅਸੀਂ ਪੁੱਛਦੇ ਸੀ, ਉਹ ਕਹਿੰਦੇ ਤੁਹਾਨੂੰ ਟਾਈਮ ਸਾਲ ਡੇਢ ਸਾਲ ਲੱਗੇਗਾ।
ਅੱਛਾ, 1.5 ਸਾਲ ਵੇਟ ਕਰੋ।
ਜੀ, ਸਾਲ ਵੇਟਿੰਗ ਦੇ ਵਿੱਚ ਅਸੀਂ ਉਸ ਕਰਕੇ ਅਸੀਂ ਉੱਥੇ ਫਿਰ ਕਰਵਾਇਆ ਨਹੀਂਗਾ ਤੇ ਕਿਉਂਕਿ ਜਦੋਂ ਤਕਲੀਫ ਹੁੰਦੀ ਆ ਉਹ ਤਾਂ ਬਹੁਤ ਜ਼ਿਆਦਾ ਸੀ। ਤੇ ਫਿਰ ਅਸੀਂ ਇਹਨਾਂ ਦੀ ਐਡ ਟੀਵੀ ਤੇ ਵੇਖਦੇ ਰਹੇ ਤੇ ਸਭ ਤੋਂ ਵਧੀਆ ਐਡ, ਹੋਰ ਵੀ ਐਡਾਂ ਆਉਂਦੀਆਂ ਸੀ, ਪਰ ਇਹਨਾਂ ਦੀ ਸਭ ਤੋਂ ਵਧੀਆ ਐਡ ਹੀਲਿੰਗ ਹਸਪਤਾਲ ਦੀ ਆਉਂਦੀ ਸੀ। ਇਹਨਾਂ ਨੇ ਦੱਸਿਆ ਵੀ ਅਸੀਂ ਨਵੀਂ ਤਕਨਾਲੋਜੀ ਨਾਲ ਕਰਦੇ ਹਾਂ।
ਹੁਣ ਠੀਕ ਹੋ?
ਹਾਂਜੀ, ਉਹ ਖਰਚਾ ਤਾਂ ਠੀਕ ਆ, ਥੋੜ੍ਹਾ ਵੱਧ ਆਏਗਾ ਤੇ ਪਰ ਹਾਂਜੀ, ਤੇ ਪਰ ਸਾਡਾ ਅਸੀਂ ਦੋਨਾਂ ਗੋਡਿਆਂ ਦਾ ਇਲਾਜ ਕਰਾਇਆ।
ਤੰਦਰੁਸਤ ਵੀ ਹੋ ਜਾਓਗੇ। ਅੱਛਾ, ਹੁਣ ਦੋਨਾਂ ਦੀ ਹੋ ਗਿਆ। ਕਿਤੇ ਉਹ ਕਹਿੰਦੇ ਸੀ ਵੀ 1.5 ਸਾਲ ਇੱਕ ਲਈ ਵੇਟ ਕਰਨਾ ਪਊ, ਸਾਲ ਇੱਕ ਲਈ ਕਰਨਾ ਪਊ।
ਅਸੀਂ ਜਦੋਂ ਇੱਥੇ ਆ ਕੇ ਗੱਲਬਾਤ ਕਰੀ ਇਹਨਾਂ ਨਾਲ, ਫੋਨ ਤੇ ਗੱਲ ਕਰ ਲਈ ਕਿ ਉਹ ਸਾਡੇ ਅਸੀਂ ਫੋਨ ਲਿਆ ਸੀ ਟੀਵੀ ਦੇ ਵਿੱਚੋਂ। ਜਦੋਂ ਅਸੀਂ ਗੱਲਬਾਤ ਕਰੀ, ਇਹ ਕਹਿੰਦੇ ਜੀ ਜਦੋਂ ਮਰਜ਼ੀ ਆ ਜਾਓ। ਤੇ ਅਸੀਂ 23 ਤਰੀਕ ਨੂੰ ਇਹਨਾਂ ਨੂੰ ਕਿਹਾ ਸੀ ਆਉਣਾ ਜੀ। ਇਹਨਾਂ ਨੂੰ ਕੁਦਰਤੀ ਟੀਮ ਨੂੰ ਇਹਨਾਂ ਦੀ ਨੂੰ ਦਿੱਲੀ ਕੰਮ ਪੈ ਗਿਆ। ਇਹ ਕਹਿੰਦੇ ਜੀ 23 ਦੀ ਬਜਾਏ ਤੁਸੀਂ 27 ਨੂੰ ਆਇਓ। ਅਸੀਂ 27 ਤਰੀਕ ਨੂੰ ਆ ਕੇ ਇੱਥੇ ਐਡਮਿਟ ਹੋ ਗਏ ਤੇ ਸਾਡਾ 29 ਤਰੀਕ ਨੂੰ ਸਾਡਾ ਦੋਨਾਂ ਗੋਡਿਆਂ ਦਾ ਆਪਰੇਸ਼ਨ ਹੋ ਗਿਆ, ਜਿਹੜਾ
ਤਕਨੀਕ ਹੈ ਨਾ।
ਰੋਬੋਲੈਂਥ ਦੇ ਨਾਲ, ਰੋਬੋਲੈਂਥ ਦੇ ਸਭ ਤੋਂ ਬੈਸਟ ਹੈ ਜਿਹੜੀ, ਉਹਦੇ ਨਾਲ ਹੋਇਆ ਤੇ ਸਾਨੂੰ ਹੁਣ
ਐਵੇਂ ਤਾਂ ਨਹੀਂ ਕਹੀ ਜਾਂਦੇ ਕਿਤੇ ਕਿ ਲੋਕ ਦੇਖ ਕੇ ਕਹਿਣ ਵੀ ਇਹ ਤਾਂ ਐਵੇਂ ਕਹੀ ਜਾਂਦੇ ਹੋਣਗੇ?
ਬਿਲਕੁਲ, ਸਾਡਾ ਤਾਂ ਹੁਣੇ ਹੋ ਕੇ ਹਟਿਆ ਜੀ। ਕੱਲ੍ਹ ਨੂੰ ਸਾਨੂੰ ਛੁੱਟੀ ਮਿਲ ਜਾਣੀ।
ਅੱਛਾ, ਕੱਲ੍ਹ ਨੂੰ ਹੀ ਛੁੱਟੀ ਮਿਲ ਜਾਣੀ ਹੈ।
ਕੱਲ੍ਹ ਨੂੰ ਛੁੱਟੀ ਸਾਨੂੰ 12-1 ਵਜੇ ਮਿਲ ਜਾਣੀ ਹੈ। ਅਸੀਂ ਕੱਲ੍ਹ ਨੂੰ ਜਾਣਾ ਅਤੇ ਅਸੀਂ ਅਪ੍ਰੈਲ ਦੇ ਵਿੱਚ ਅਸੀਂ ਬਾਹਰ ਕੈਨੇਡਾ ਉੱਠ ਜਾਣਾ ਫਿਰ।
ਚਲੋ ਵਧੀਆ ਗੱਲ ਹੈ। ਲਗਾਤਾਰ ਗੋਡਿਆਂ ਤੋਂ ਪਰੇਸ਼ਾਨ ਸੀ ਜੋ ਪੇਸ਼ੈਂਟ, ਉਹਨਾਂ ਨਾਲ ਗੱਲਬਾਤ ਤੁਹਾਨੂੰ ਕਰਵਾ ਰਹੇ ਹਾਂਗੇ। ਇੱਕ ਅਜਿਹੀ ਦੇਖ ਸਕਦੇ ਹੋ ਤੁਸੀਂ ਬਜ਼ੁਰਗ ਨੇ, ਇਹਨਾਂ ਦੇ ਗੋਡੇ ਜਿਹੜੇ ਸੀ ਉਹ ਟੇਢੇ ਹੋ ਗਏ ਸੀ, ਕਿਉਂਕਿ ਇਲਾਜ ਜਿਹੜਾ ਇਹਨਾਂ ਨੇ ਪਹਿਲਾਂ ਨਹੀਂ ਕਰਵਾਇਆ, ਲੇਟ ਹੋ ਗਏ, ਪਰ ਹੁਣ ਜਿਹੜੇ ਹੈ ਖੁਸ਼ ਵੀ ਨੇ, ਤੰਦਰੁਸਤ ਵੀ ਨੇ ਤੇ ਮੂਵਮੈਂਟ ਵੀ ਗੋਡਿਆਂ ਦੀ ਹੋ ਰਹੀ ਹੈ। ਗੱਲਬਾਤ ਬਾਕੀ ਖੁਦ ਆਪ ਦੱਸ ਦੇਣਗੇ। ਬਾਪੂ ਜੀ, ਪਹਿਲਾਂ ਤਾਂ ਤੁਹਾਡਾ ਨਾਮ, ਕਿੱਥੋਂ ਆਏ ਹੋ?
ਮੇਰਾ ਪੁੱਤ ਗੁਰਦਿਆਲ ਸਿੰਘ ਨਾਂ, ਸਰਦਾਰ ਗੁਰਦਿਆਲ ਸਿੰਘ, ਅਤੇ ਮੈਂ ਗੁਰਦਾਸਪੁਰ ਦਾ ਰਹਿਣ ਵਾਲਾ, ਲਾਗੇ ਧਾਰੀਵਾਲ ਕਲੇਰ ਕਲਾਂ ਪਿੰਡ ਆ। ਸੀਨੀਅਰ ਸੈਕੰਡਰੀ ਸਕੂਲ 'ਚ ਮੈਂ ਨੌਕਰੀ ਕਰਦਾ, ਪਰ ਮੈਂ ਡਰਦਾ ਬੜਾ ਸੀ ਪਰੇਡ ਤੋਂ। ਪਰੇਡ ਤੋਂ ਮੈਂ ਅੰਮ੍ਰਿਤਸਰ ਗਿਆ, ਮੈਨੂੰ ਉਹਨਾਂ ਬਹੁਤ ਡਰਾਇਆ। ਫਿਰ ਮੈਂ ਇਹਨਾਂ ਦੀ ਇੱਕ ਨੈੱਟ 'ਤੇ ਮੂਵੀ ਵੇਖੀ ਡਾਕਟਰ ਸਾਹਿਬ ਦੀ, ਲੰਗਾ ਹੋਸਪਿਟਲ ਦੀ। ਉਹ ਮੈਂ ਦੇਖੀ ਤਾਂ ਮੈਂ ਗਾੜੀ ਲਈ, ਬੇਟਾ ਮੇਰਾ ਤਾਂ ਨਾਲ ਜਵਾਈ ਮੇਰਾ, ਬੇਟੀ ਮੇਰੀ ਇੱਧਰ ਆਏ ਇਨਕੇ। ਹਾਂ, 29 ਤਰੀਕ ਨੂੰ ਮੈਨੂੰ ਇਹਨਾਂ ਜਿਹੜਾ ਹੈਗਾ ਪੁੱਤ ਅਪਾਇੰਟਮੈਂਟ ਦੇ ਦਿੱਤੀ ਆਪਰੇਟ ਦੀ। ਆਪਰੇਟ ਦੀ ਇਹਨਾਂ ਮੇਰੇ ਨੂੰ ਖੜਿਆ ਉੱਥੇ ਆਪਰੇਸ਼ਨ ਥੀਏਟਰ 'ਚ। ਦੂਸਰਿਆਂ ਦੇ ਤਾਂ 20-20 ਮਿੰਟ ਲੱਗੇ, ਮੇਰੇ ਖਰਾਬ ਜ਼ਿਆਦਾ ਸੀ, ਮੈਨੂੰ 40 ਮਿੰਟ ਲੱਗੇ। ਡਾਕਟਰ ਸਾਹਿਬ ਨੇ ਬੋਲਿਆ ਵੀ ਆਪਕਾ ਟਾਈਮ ਬਹੁਤ ਲੱਗਾ, ਪਰ ਸੀਧੇ ਕਰ ਦੀਏ। ਫਿਰ ਐਕਸਰਾ ਵਿਖਾਇਆ ਮੇਰੇ ਕੋਲ, ਬਿਲਕੁਲ ਮੇਰੇ ਗੋਡੇ ਪੁੱਤ ਸੀਧੇ ਆ, ਕੋਈ ਪ੍ਰੋਬਲਮ। ਮੈਂ ਸੁਬਾਹ ਵੀ ਤੁਰਿਆ ਸੀ, ਸ਼ਾਮ।
ਫਿਰ ਰਹੇ ਹੋ ਵਧੀਆ, ਬਿਨਾਂ ਪੇਨ ਤੋਂ, ਕੋਈ ਦੁੱਖ ਦਾ?
ਹਾਂ, ਵਧੀਆ ਚੱਲਦਾ। ਹਾਂ, 2 ਦਿਨ ਹੋ ਗਏ ਮੇਰੇ ਕੋਲ ਤੁਰਦਿਆਂ। ਕੱਲ੍ਹ ਤੁਰਿਆ, ਸਵੇਰੇ ਤੁਰੇ ਉੱਥੋਂ ਤੱਕ। ਫਿਰ ਹੁਣ ਮੈਂ ਅਭੀ ਜਬ ਤੁਸੀਂ ਆ ਰਹੇ ਜੇ ਅਤੇ ਉਹ ਮੰਨ ਲਓ ਜਿਹੜਾ ਹੈ ਕਿ ਨਹੀਂ ਜਿੱਥੇ ਨਰਸਿੰਗ ਆ, ਵਹਾਂ ਤੱਕ ਗਿਆ। ਫਿਰ ਜਾਣ ਕੇ ਇੱਕ ਚੇਅਰ 'ਤੇ ਬਿਠਾਇਆ, ਫਿਰ ਮੇਰੇ ਕੋਲ 20 ਮਿੰਟ ਇੱਧਰ ਜੇ ਮਤਲਬ
ਕੋਈ ਨਹੀਂ, ਪੰਜਾਬੀ 'ਚ ਬੋਲ ਸਕਦੇ ਆਪਾਂ, ਪੰਜਾਬੀ 'ਚ।
20 ਮਿੰਟ ਮੈਨੂੰ ਪਤਾ ਮੰਜੇ 'ਤੇ ਬਿਠਾ ਲਿਆ, 20 ਮਿੰਟ ਮੰਜੇ 'ਤੇ ਬਿਠਾ ਲਿਆ ਵਾ, ਮੰਜੇ 'ਤੇ ਪੈਰ ਦੀ ਮੂਵਮੈਂਟ ਕਰਾਉਂਦਾ ਰਿਹਾ।
ਹੂੰ ਹੂੰ
ਫਿਰ ਮੈਂ ਉਹਨਾਂ ਨੂੰ ਆਖਿਆ ਮੇਰਾ ਹੁਣ ਸਰੀਰ ਥੱਕ ਗਿਆ, ਮੈਂ ਲੰਮੇ ਪਾ।
ਹੂੰ।
ਬਹੁਤ
ਮਤਲਬ ਪਹਿਲਾਂ ਨਾਲੋਂ ਬਹੁਤ ਫਰਕ ਹੈ ਹੁਣ ਪੂਰਾ।
ਵਧੀਆ, ਬਹੁਤ ਵਧੀਆ ਰਿਜ਼ਲਟ ਆ। 4-5 ਆਪਰੇਟ ਹੋਏ ਸਾਰੇ, ਮੈਂ ਬੜੀਆ ਸਭ ਸਹੀ।
ਇੰਨਾ ਟਾਈਮ ਕਿਉਂ ਲਗਾਤਾ ਫਿਰ ਆਉਣ 'ਚ?
ਮੈਂ ਉਹ ਮੇਰੀ ਡਿਸੀਜਨ ਨਹੀਂ ਲੈ ਸਕਦਾ ਮੈਂ। ਮੇਰੇ ਕੋਲ ਜਿੱਥੇ ਅੰਮ੍ਰਿਤਸਰ ਜਾਂਦਾ ਸੀ, ਉਹਨਾਂ ਕੀ ਮਤਲਬ ਕੰਪਲੇਂਟ ਬੜੀਆਂ ਸੀ ਉਹਨਾਂ ਦੀਆਂ। ਜੇ ਰਿਸ਼ਤੇਦਾਰ ਦੇ ਵਿਆਹ ਗਏ, ਉਹਨਾਂ ਕਹਿਣਾ ਉੱਥੋਂ ਨਾ ਕਰਾਈ, ਅਮਨਦੀਪ ਦੇ ਨਾਲ ਕਰਾਈ, ਫਲਾਣੇ ਦੇ ਨਾਲ ਕਰਾਈ, ਢਿੰਗੜੇ ਦੇ ਨਾਲ। ਫਿਰ ਮੇਰਾ ਬੇਟਾ ਉੱਥੇ ਸੈਣੀ ਦੇ ਲੈ ਕੇ ਗਿਆ, ਉਹ ਮੈਨੂੰ ਬੋਲਦਾ ਇੱਕ ਦਾ ਹੁਣ ਕਰੂੰਗਾ, ਇੱਕ ਦਾ ਮੈਂ 20 ਦਿਨ ਬਾਅਦ ਕਰੂੰਗਾ। ਮੈਂ ਡਰ ਗਿਆ, ਮੈਂ ਇਹ ਦੋ ਵਾਰ ਮੈਨੂੰ ਬੇਹੋਸ਼ ਕਰੇਗਾ। ਫਿਰ ਮੈਂ ਚੰਡੀਗੜ੍ਹ ਆਇਆ। ਬਹੁਤ ਪੂਰੇ ਖੁਸ਼ ਹਾਂ ਪੁੱਤ, ਪੂਰਾ ਹੈਪੀ ਹਾਂ, ਪੂਰਾ ਹੈਪੀ ਹਾਂ।
ਹੁਣ ਖੁਸ਼ ਹੋ ਪੂਰੇ? ਹੂੰ
ਬੱਚੇ ਫਿਰ ਖੁਸ਼ ਆ, ਮੈਂ ਖੁਸ਼ ਹਾਂ।
ਹੂੰ। ਤਾਂ ਦੇਖ ਸਕਦੇ ਹੋ ਤੁਸੀਂ, ਗੁਰਦਾਸਪੁਰ ਤੋਂ ਇੱਥੇ ਆਏ ਨੇ ਤੇ ਗੋਡੇ ਜਿਹੜੇ ਆ ਬਿਲਕੁਲ ਟੇਢੇ ਹੋ ਗਏ ਸੀ, ਕਿਉਂਕਿ ਲੰਮਾ ਸਮਾਂ ਐਦਾਂ ਹੀ ਕੱਢਤਾ, ਇਲਾਜ ਨਹੀਂ ਕਰਾਇਆ, ਪਰ ਹੁਣ ਇਲਾਜ ਜਦੋਂ ਹੋਇਆ ਤੇ ਹੁਣ ਤੰਦਰੁਸਤ ਨੇ। ਤੁਸੀਂ ਆਪ ਗੱਲਬਾਤ ਸੁਣੀ ਹੈ, ਹੁਣ ਜਿਹੜਾ ਪੂਰੀ ਮੂਵਮੈਂਟ ਗੋਡਿਆਂ ਦੀ ਹੋ ਰਹੀ ਹੈ, ਲੱਤਾਂ ਦੀ ਹੋ ਰਹੀ ਹੈ ਤੇ ਤੁਰ ਫਿਰ ਵੀ ਵਧੀਆ ਰਹੇ ਨੇ। ਤਾਂ ਜਿਨ੍ਹਾਂ ਪੇਸ਼ੈਂਟ ਨਾਲ ਆਪਾਂ ਹੁਣ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਕੋਈ ਟੇਢੇ ਜਿਨ੍ਹਾਂ ਦੇ ਗੋਡੇ ਹੋਏ ਨੇ, ਉਹਨਾਂ ਦੇ ਵੀ ਆਪਰੇਟ ਹੋਏ ਨੇ ਤੇ ਕੋਈ ਕੈਨੇਡਾ ਤੋਂ ਆ ਕੇ ਇੱਥੇ ਇਲਾਜ ਕਰਾ ਰਿਹਾ। ਤਾਂ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਡਾਕਟਰ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਇੱਕ ਤਾਂ ਜਿਹੜੀ ਪ੍ਰੋਬਲਮ ਹੁਣ ਆ ਰਹੀ ਹੈ, ਅਸੀਂ ਗੱਲਬਾਤ ਕੀਤੀ ਹੈ ਪੇਸ਼ੈਂਟ ਦੇ ਨਾਲ, ਹਾਲਾਂਕਿ ਉਹ ਸਾਰੇ ਰਿਕਵਰੀ ਦੇ ਵਿੱਚ ਨੇ, ਪਰ ਕਈ ਵਾਰ ਕੀ ਹੁੰਦਾ, ਜਿਵੇਂ ਗੋਡੇ ਟੇਢੇ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਕੋਈ ਉਹਨਾਂ ਦਾ ਹੱਲ ਰਹਿੰਦਾ ਜਾਂ ਫਿਰ ਮਰੀਜ਼ ਨੂੰ ਐਵੇਂ ਹੀ ਮੰਜੇ 'ਤੇ ਹੀ ਰਹਿਣਾ ਪੈਂਦਾ ਫਿਰ?
ਦੇਖੋ, ਜਿਵੇਂ ਪੁਰਾਣੇ ਵੇਲਿਆਂ ਵਿੱਚ ਕਿਸੇ ਵੀ ਆਪਣੇ ਬਜ਼ੁਰਗ ਦੇ ਗੋਡੇ ਜਿਹੜੇ ਜ਼ਿਆਦਾ ਹੱਦ ਤੋਂ ਜ਼ਿਆਦਾ ਟੇਢੇ ਹੋ ਜਾਂਦੇ ਸੀਗੇ, ਪਹਿਲਾਂ ਉਹਨਾਂ ਨੂੰ ਸਿੱਧਾ ਕਿਹਾ ਜਾਂਦਾ ਸੀਗਾ ਵੀ ਗੋਡੇ ਹੁਣ ਜਿਹੜੇ ਤੁਹਾਡੇ ਹੱਦ ਤੋਂ ਜ਼ਿਆਦਾ ਖਰਾਬ ਹੋ ਚੁੱਕੇ, ਵੀ ਹੁਣ ਤੁਹਾਡਾ ਕੋਈ ਇਲਾਜ ਹੈ ਨਹੀਂ, ਜੇ ਕੋਈ ਇਲਾਜ ਹੈ ਵੀ ਤਾਂ ਉਹ ਰਿਸਕੀ ਹੁੰਦਾ ਹੈ, ਉਹਦੇ ਵਿੱਚ ਰੋਡ ਪਾਉਣੀ ਪੈਣੀ ਹੈ ਤਾਂ ਸਿੱਧਾ ਹੋਊਗਾ, ਅਤੇ ਕੋਈ ਗਰੰਟੀ ਨਹੀਂ ਹੁੰਦੀ ਵੀ ਸ਼ਾਇਦ ਠੀਕ ਹੋ ਜਾਏ ਚਾਹੇ ਸ਼ਾਇਦ ਠੀਕ ਨਾ ਹੋਵੇ। ਲੇਕਿਨ ਜਿਹੜੇ ਅੱਜ ਕੱਲ੍ਹ ਅਸੀਂ ਆਪਰੇਸ਼ਨ ਕਰ ਰਹੇ ਹਾਂ FT3D ਰੀਸਰਫੇਸਿੰਗ ਦੇ ਰੋਬੋਲੈਂਸ ਵਿੱਚ, ਉਹਦੇ ਵਿੱਚ ਅਸੀਂ ਪਹਿਲਾਂ ਹੀ ਮਰੀਜ਼ਾਂ ਦੇ ਟੇਢੇ ਗੋਡਿਆਂ ਦੀ ਵਰਚੁਅਲ ਸਰਜਰੀ ਕਰਕੇ ਉਹਨਾਂ ਨੂੰ ਵਰਚੁਅਲੀ ਸਿੱਧੇ ਕਰ ਦਿੰਦੇ ਹਾਂ। ਵਰਚੁਅਲੀ ਮਤਲਬ ਸਾਡਾ ਕੰਪਿਊਟਰ ਸਿਸਟਮ ਉਹਨੂੰ ਚੈੱਕ ਕਰਦਾ ਵੀ ਇਹ ਸਿੱਧੇ ਹੋਣਗੇ ਕਿ ਨਹੀਂ ਹੋਣਗੇ। ਜਦੋਂ ਸਾਡੇ ਕੰਪਿਊਟਰ ਸਿਸਟਮ ਨੇ 3D planning ਤੋਂ ਬਾਅਦ ਇਹ ਡਿਸਾਈਡ ਕਰ ਲਿਆ ਤੇ ਵਰਚੁਅਲੀ ਸਰਜਰੀ ਕਰਕੇ ਦੇਖ ਹੀ ਲਿਆ ਵੀ ਹਾਂ ਵੀ ਇਹ ਗੋਡੇ ਸਿੱਧੇ ਕਰਨੇ ਪੋਸੀਬਲ ਹੈਗੇ ਬਿਨਾਂ ਰੋਡ ਪਾਏ। ਨਾਲੇ ਜਦੋਂ ਇਹ ਸੰਭਵ ਹੋ ਜਾਂਦਾ ਹੈ ਕੰਪਿਊਟਰ 'ਤੇ, ਫਿਰ ਹੀ ਅਸੀਂ ਮਰੀਜ਼ ਨੂੰ ਕਹਿੰਦੇ ਵੀ ਹਾਂ ਵੀ ਅਸੀਂ ਕੰਪਿਊਟਰ ਨਾਲ ਚੈੱਕ ਕਰਕੇ ਦੇਖ ਲਿਆ ਵੀ ਹਾਂ ਚਾਹੇ ਤੁਹਾਡੇ ਹੱਦ ਤੋਂ ਜ਼ਿਆਦਾ ਗੋਡੇ ਟੇਢੇ ਹੋਣ, ਚਾਹੇ ਗੋਡੇ ਬਾਹਰ ਵਾਲੇ ਪਾਸੇ ਟੇਢੇ ਹੋਣ, ਚਾਹੇ ਅੰਦਰ ਵਾਲੇ ਪਾਸੇ ਟੇਢੇ ਹੋਣ, ਚਾਹੇ ਤੁਹਾਡੇ ਤੋਂ ਤੁਰਿਆ ਜਾ ਰਿਹਾ ਹੋਵੇ ਚਾਹੇ ਨਾ ਤੁਰਿਆ ਜਾ ਰਿਹਾ ਹੋਵੇ, ਅਸੀਂ ਇੱਕ ਵਾਰੀ ਪਹਿਲਾਂ ਸਾਨੂੰ ਟਰਾਈ ਕਰ ਲੈਣ ਦਿਓ। ਜੇ ਕੰਪਿਊਟਰ ਨੇ ਸਾਨੂੰ ਕਹਿ ਤਾ ਵੀ ਹਾਂ ਆਪਰੇਸ਼ਨ ਪੋਸੀਬਲ ਹੈਗਾ, ਤੇ ਫਿਰ ਜਿੰਨੇ ਮਰਜ਼ੀ ਟੇਢੇ ਗੋਡੇ ਹੋਣ ਉਹ ਆਪਰੇਸ਼ਨ ਦੇ ਦੌਰਾਨ ਹੀ ਸਿੱਧੇ ਹੋ ਜਾਂਦੇ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਸਿੱਧੇ ਹੋ ਜਾਂਦੇ ਆ ਬਿਨਾਂ ਰੋਡ ਪਾਏ ਤੋਂ।
ਸਿੰਪਲ ਭਾਸ਼ਾ ਵਿੱਚ ਇਹ ਕਹਿ ਸਕਦੇ ਹਾਂ ਆਪਾਂ, ਪਹਿਲਾਂ ਸਕੈਨ ਕਰੂ ਕੰਪਿਊਟਰ ਤੇ ਸਕੈਨ ਕਰਨ ਤੋਂ ਬਾਅਦ ਦੱਸੂਗਾ ਕਿ ਇਹ ਪੋਸੀਬਲ ਹੈ ਜਾਂ ਨਹੀਂ ਹੈ।
ਬਿਲਕੁਲ, ਇਹਦੇ ਵਿੱਚ ਮਰੀਜ਼ ਨੂੰ ਰਿਸਕ ਘੱਟ ਹੁੰਦੇ ਆ। ਹੁਣ ਪਹਿਲਾਂ ਇਹ ਹੁੰਦਾ ਸੀਗਾ ਵੀ ਲਿਖਵਾ ਲੈਂਦੇ ਹੁੰਦੇ ਸੀ ਕਿ ਵੀ ਅਸੀਂ ਕੋਸ਼ਿਸ਼ ਕਰ ਲੈਂਦੇ ਹਾਂ ਤੇ ਸ਼ਾਇਦ ਆਪਰੇਸ਼ਨ ਠੀਕ ਹੋਊ, ਸ਼ਾਇਦ ਨਹੀਂ ਹੋਊ। ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਸੀ, ਕੋਈ ਆਪਣੇ ਬਜ਼ੁਰਗ ਹੁੰਦੇ ਸੀ, ਪਹਿਲਾਂ ਬਾਥਰੂਮ ਟੋਇਲਟ ਜਾਂਦੇ ਸੀ, ਆਪਰੇਸ਼ਨ ਤੋਂ ਬਾਅਦ ਉਹ ਫਿਰ ਬਾਥਰੂਮ ਟੋਇਲਟ ਜਾਣ ਜੋਗੇ ਵੀ ਨਹੀਂ ਰਹਿੰਦੇ ਹੁੰਦੇ ਸੀ। ਇਹੀ ਜਿਹੜਾ ਡਰ ਹੈ ਉਹ ਮਰੀਜ਼ਾਂ ਦੇ ਮਨ ਵਿੱਚ ਇਹ ਡਰ ਹੁੰਦਾ ਵੀ ਹੁਣ ਆਪਾਂ ਪੈਸੇ ਵੀ ਖਰਚੇ ਕਰਾਂਗੇ, ਆਪਾਂ ਸਿਹਤ 'ਤੇ ਰਿਸਕ ਵੀ ਲਵਾਂਗੇ, ਵੀ ਕੱਲ੍ਹ ਇਹ ਨਾ ਹੋਵੇ ਕਿ ਹੋਰ ਵੀ ਬੱਤਰ ਹੋ ਜਾਣ, ਵੀ ਆਪਣੇ ਘਰ ਦੇ ਕੋਈ ਬਜ਼ੁਰਗ ਹੈ, ਉਹਨਾਂ ਦਾ ਰਿਸਪੋਂਸੀਬਿਲਟੀ ਹੁੰਦੀ ਹੈ ਆਪਣੇ। ਨਾਰਮਲੀ ਜਿਹੜਾ ਇਹ ਡਰ ਹੈ ਇਹ ਮਦਦ ਕਰਦਾ ਜਿਹੜਾ ਕੰਪਿਊਟਰ ਸੋਫਟਵੇਅਰ ਇਹ ਡਰ ਨੂੰ ਕੱਢਣ ਵਾਸਤੇ ਵੀ ਪਹਿਲਾਂ ਟਰਾਈ ਕਰ ਲਓ, ਜਦੋਂ ਸਾਡਾ ਸਕਸੈਸਫੁਲ ਹੋ ਗਿਆ। ਨਾਲੇ ਅਸੀਂ ਬੜੀ ਕਾਮਨਲੀ ਆਪਰੇਸ਼ਨ ਕਰ ਰਹੇ ਹਾਂ। ਹੁਣ ਸਾਡੇ ਕੋਲੇ ਤੁਸੀਂ ਮਿਲ ਕੇ ਆਏ ਹੋਵੋਗੇ ਮਰੀਜ਼ ਜਿਨ੍ਹਾਂ ਦਾ ਹਾਲੇ ਇੱਕ ਕੱਲ੍ਹ ਆਪਰੇਸ਼ਨ ਹੋਇਆ, ਬਹੁਤ ਹੀ ਜ਼ਿਆਦਾ ਟੇਢੇ ਗੋਡੇ ਸੀਗੇ, ਉਹਨਾਂ ਤੋਂ ਵਾਕਰ ਤੋਂ ਬਿਨਾਂ ਤੁਰਨਾ ਤਾਂ ਕੀ ਇੱਕ ਦੋ ਕਦਮ ਲੈਣਾ ਔਖਾ ਸੀਗਾ, ਬਾਥਰੂਮ ਟਾਇਲਟ ਉਹਨਾਂ ਨੂੰ ਚੁੱਕ ਕੇ ਸ਼ਾਇਦ ਲੈ ਕੇ ਜਾਂਦੇ ਸੀ ਉਹਨਾਂ ਦੇ ਘਰ ਦੇ ਲੋਕ। ਤੇ ਤੁਸੀਂ ਅੱਜ ਉਹਨਾਂ ਨੂੰ ਮਿਲੇ ਹੋਵੋਗੇ ਤਾਂ ਦੇਖਿਆ ਉਹ ਲੱਤਾਂ ਉਹਨਾਂ ਦੀਆਂ ਬਿਲਕੁਲ ਸਿੱਧੀਆਂ ਹੋ ਗਈਆਂ, ਉਹ ਵਾਕਰ ਨਾਲ ਆਰਾਮ ਨਾਲ ਤੁਰੇ ਫਿਰਦੇ ਤੇ ਫਿਲਹਾਲ ਇੰਨੇ ਖੁਸ਼ ਹੈ। ਅਸੀਂ ਆਪਰੇਸ਼ਨ ਤੋਂ ਪਹਿਲਾਂ ਹੀ ਉਹਨਾਂ ਦੀ ਜੋ ਵੀ ਸਟੱਡੀ ਕਰਨੀ ਸੀਗੀ ਉਹ ਅਸੀਂ ਪਹਿਲਾਂ ਕੰਪਿਊਟਰ ਸੋਫਟਵੇਅਰ 'ਤੇ ਕੀਤੀ। ਤੇ ਦੂਜਾ ਫਾਇਦਾ ਇੱਕ ਤਾਂ ਇਹ ਹੋ ਗਿਆ ਵੀ ਰਿਸਕ ਘੱਟ ਜਾਂਦਾ, ਦੂਜਾ ਫਾਇਦਾ ਇਹ ਹੁੰਦਾ ਹੈ ਵੀ ਜਿਹੜਾ ਸਾਡਾ CT scan ਜਿਹੜੀ ਪਲੈਨਿੰਗ ਹੁੰਦੀ ਹੈ ਉਹਦੇ ਵਿੱਚ ਸਾਨੂੰ ਬੜਾ ਕਲੀਅਰਲੀ ਪਤਾ ਚੱਲ ਜਾਂਦਾ ਵੀ ਡੈਮੇਜਡ ਪਾਰਟ ਕਿੱਥੇ ਹੈ, ਵੀ ਫਲਾਨੇ ਪੇਸ਼ੈਂਟ ਦੇ ਫਲਾਨੇ ਮਰੀਜ਼ ਦੇ ਗੋਡੇ ਦੇ ਕਿਹੜੇ ਪਾਸੋਂ ਕਿੰਨਾ ਖਰਾਬ ਹੈ। ਅਸੀਂ ਵੀ ਉੱਥੇ ਹੀ ਆਪਰੇਸ਼ਨ ਕਰਦੇ ਹਾਂ, ਇਹ ਨਹੀਂ ਵੀ ਅੱਖ ਬੰਦ ਕਰਕੇ ਸਾਰਿਆਂ ਦੇ ਪੂਰੇ ਗੋਡੇ ਕੱਢ ਦਿੰਦੇ ਹਾਂ।
ਇਹਦੇ ਵਿੱਚ ਰੋਡ ਵੀ ਨਹੀਂ ਪੈਂਦੀ ਫਿਰ?
ਨਾ ਰੋਡ ਪੈਂਦੀ ਹੈ, ਨਾ ਮਰੀਜ਼ ਨੂੰ ICU 'ਚ ਰੱਖਣਾ ਪੈਂਦਾ ਹੈ, ਨਾ ਲੋਹੇ ਦੇ ਟਾਂਕੇ ਲਾਉਣੇ ਪੈਂਦੇ ਹੈ, ਨਾ ਖੂਨ ਚੜਾਉਣਾ ਪੈਂਦਾ ਹੈ। ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਨਾਰਮਲ ਆਪਰੇਸ਼ਨਾਂ ਦੇ ਵਿੱਚ ਜਿਹੜੇ ਆਪਰੇਸ਼ਨ ਤੋਂ ਬਾਅਦ 48 ਜਾਂ 72 ਘੰਟੇ ਵਾਸਤੇ ਇੱਕ ਰੀੜ੍ਹ ਦੀ ਹੱਡੀ 'ਚ ਇੱਕ ਟੀਕਾ ਲਾਇਆ ਜਾਂਦਾ ਹੁੰਦਾ ਸੀਗਾ ਜਿਹਨੂੰ ਐਪੀਡਿਊਰਲ ਟਿਊਬ ਕਹਿੰਦੇ ਸੀਗੇ।
ਉਹ ਟੀਕੇ ਤੱਕ ਦੀ ਲੋੜ ਨਹੀਂ ਹੁੰਦੀ ਗੀ। ਤਾਂ ਇੰਨੇ ਜ਼ਿਆਦਾ ਬੈਨੀਫਿਟ ਬਿਨਾਂ ਰੋਡ ਤੋਂ, ਤੇ ਐਕੂਰੇਸੀ ਜਿਹੜੀ ਹੈਗੀ ਉਹ ਕੰਪਿਊਟਰ ਵੈਰੀਫਾਈਡ ਐਕੂਰੇਸੀ ਹੈ। ਨਾਲੇ ਪੂਰੇ ਗੋਡੇ ਕੱਢਣ ਦੀ ਬਜਾਏ ਜਿੰਨਾ ਡੈਮੇਜ ਪਾਰਟ ਹੈ, ਕੰਪਿਊਟਰ ਨੇ ਸਾਨੂੰ ਬੜਾ ਕਲੀਅਰਲੀ ਦੱਸ ਦੇਣਾ ਕਿ ਅਸੀਂ ਓਨੇ ਓਨੇ ਹੀ ਗੋਡਿਆਂ ਦਾ ਅਸੀਂ ਇਲਾਜ ਕਰਨਾ ਹੈ।
ਹੋਰ ਕਿਸੇ ਬੋਡੀ ਪਾਰਟ ਨਾਲ ਕੋਈ ਪੰਗਾ ਲੈਣ ਦੀ ਲੋੜ ਨਹੀਂ, ਜਿੰਨਾ ਕੋ ਜਿੱਥੇ ਦਿੱਕਤ ਹੈ ਉਹ ਦੱਸ ਦਿੰਦਾ।
ਜਿੱਥੇ ਪ੍ਰੋਬਲਮ ਹੈ, ਸੀਟੀ ਸਕੈਨ ਨੇ, ਆਰਟੀਫੀਸ਼ੀਅਲ ਇੰਟੈਲੀਜੈਂਸ ਨੇ, ਮਸ਼ੀਨ ਲਰਨਿੰਗ ਦਾ ਕੰਮ ਹੀ ਇਹੀ ਹੈ। ਹੁਣ ਆਪਾਂ ਚਾਹੇ ਜਿੰਨੀ ਮਰਜ਼ੀ ਪੜ੍ਹਾਈ ਕਰ ਲਈ, ਆਪਣੇ ਅੱਖਾਂ ਨਹੀਂ ਦੇਖ ਸਕਦੀਆਂ ਹੈਗੀਆਂ ਗੋਡੇ ਦੇ ਅੰਦਰ ਬਿਨਾਂ ਖੋਲੇ ਗੋਡੇ ਤੋਂ। ਸੀਟੀ ਸਕੈਨ ਦੇਖ ਸਕਦਾ, ਤਾਂ ਹੀ ਉਹਦਾ ਸੀਟੀ ਸਕੈਨ ਐਮਆਰਆਈ ਕਰਾਉਣੀ ਪੈਂਦੀ ਹੈ ਵੀ ਆਪਾਂ ਬਿਨਾਂ ਚੀਰ ਫਾੜ ਕੀਤਾ ਹੀ ਅੰਦਰ ਵਾਲੀ ਸਟੱਡੀ ਕਰ ਲਈਏ। ਇਹੀ ਫਾਇਦਾ ਕਿ ਪਹਿਲਾਂ ਤੋਂ ਅੰਦਰੋਂ ਹੀ ਸਟੱਡੀ ਕਰ ਲੈਂਦੇ ਆ, ਡੈਮੇਜ ਕਿੰਨਾ ਹੋਇਆ ਹੈ, ਸਭ ਤੋਂ ਆਪਰੇਸ਼ਨ ਤੋਂ ਪਹਿਲਾਂ ਹੀ ਕੀਤਾ ਜਾਂਦਾ, ਆਪਰੇਸ਼ਨ ਦੇ ਦੌਰਾਨ ਨਹੀਂ ਕੋਈ ਕੀਤਾ ਜਾਂਦਾ ਗਾ, ਪਹਿਲਾਂ ਕੀਤਾ ਜਾਂਦਾ।
ਤੇ ਇੱਕ ਡਾਕਟਰ ਸਾਹਿਬ, ਹੋਰ ਨਵੀਆਂ ਟੈਕਨੀਕਸ ਕਿਹੜੀਆਂ-ਕਿਹੜੀਆਂ ਆ ਰਹੀਆਂ ਨੇ?
ਜਿਵੇਂ ਅਸੀਂ ਪਿਛਲੀ ਵਾਰ ਮੈਂ ਤੁਹਾਨੂੰ ਦੱਸਿਆ ਸੀਗਾ, ਇੱਕ FT3D ਰੀਸਰਫੇਸਿੰਗ ਹੈ, ਜਿਹੜਾ ਕਿ ਨਾਰਮਲ ਆਪਰੇਸ਼ਨ ਤੋਂ ਜ਼ਿਆਦਾ ਬੈਟਰ ਹੈ, ਜ਼ਿਆਦਾ ਐਕੂਰੇਟ ਹੈ, ਘੱਟ ਦਰਦਨਾਕ ਹੈ। ਹੁਣ ਨਵਾਂ ਜਿਹੜਾ ਐਡਵਾਂਸਡ ਅਸੀਂ ਆਪਰੇਸ਼ਨ ਕਰਦੇ ਪਏ ਹਾਂ, ਔਗਮੈਂਟਡ ਰਿਐਲਿਟੀ ਬੇਸਡ ਅਸੀਂ ਆਪਰੇਸ਼ਨ ਕਰਦੇ ਹਾਂ FT3D ਰੀਸਰਫੇਸਿੰਗ ਨੂੰ ਵੀ ਹੋਰ ਐਕੂਰੇਟ ਕਰਨ ਵਾਸਤੇ, ਜਿਹਦਾ ਨਾਮ ਹੈਗਾ ਰੋਬੋਲੈਂਸ। ਰੋਬੋਲੈਂਸ ਵਿੱਚ ਮਾਈਕਰੋਸਾਫਟ ਕੰਪਨੀ, ਜਿਹੜੀ ਅਮਰੀਕਾ ਦੀ ਕੰਪਨੀ ਹੈ, ਉਹਦਾ ਡਿਵਾਈਸ ਯੂਜ਼ ਕੀਤਾ ਜਾਂਦਾ ਹੈ ਆਪਰੇਸ਼ਨ ਦੇ ਦੌਰਾਨ। ਯਾਨੀ ਕਿ ਜਿਹੜੀ ਪਲੈਨਿੰਗ ਕੀਤੀ ਹੁੰਦੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਆਪਰੇਸ਼ਨ ਤੋਂ ਪਹਿਲਾਂ, ਉਹੀ ਪਲੈਨਿੰਗ ਇਸ ਡਿਵਾਈਸ ਦੇ ਵਿੱਚ ਫੀਡ ਕੀਤੀ ਜਾਂਦੀ ਹੈ ਡਿਊਰਿੰਗ ਆਪਰੇਸ਼ਨ, ਤੇ ਡਿਊਰਿੰਗ ਆਪਰੇਸ਼ਨ ਇਹ ਡਿਵਾਈਸ ਨੂੰ ਪਾ ਕੇ ਆਪਰੇਸ਼ਨ ਕੀਤਾ ਜਾਂਦਾ, ਯਾਨੀ ਕਿ ਹੈਲਮਟ ਸਿਸਟਮ ਹੁੰਦਾ ਆ, ਔਗਮੈਂਟਡ ਰਿਐਲਿਟੀ ਨਾਲ ਕੰਮ ਕਰਦਾ, ਯਾਨੀ ਕਿ ਮੈਨੂੰ ਡਾਕਟਰ ਨੂੰ ਮਰੀਜ਼ ਦੇ ਗੋਡੇ ਦੇ ਉੱਤੇ ਇੱਕ ਇੱਕ ਚੀਜ਼ ਬੜੇ ਹੀ ਕਲੀਅਰਲੀ ਨਜ਼ਰ ਆ ਰਹੀ ਹੁੰਦੀ ਤੇ ਕਿੱਥੋਂ ਕਿੱਥੋਂ ਗੋਡਾ ਖਰਾਬ ਹੈ ਤੇ ਕਿੱਥੋਂ ਕਿੱਥੋਂ ਅਸੀਂ ਆਪਰੇਸ਼ਨ ਕਰਨਾ। ਇਹਨੂੰ ਰੋਬੋਲੈਂਸ ਕਹਿੰਦੇ ਆ। ਬਹੁਤ ਹੀ ਐਕੂਰੇਟ ਆਪਰੇਸ਼ਨ, ਤੇ ਮਰੀਜ਼ ਦੂਰੋਂ ਦੂਰੋਂ ਆ ਕੇ, ਕੈਨੇਡਾ ਤੋਂ ਆਏ ਆ ਸਾਡੇ ਕੋਲੇ ਪਰਸੋਂ ਮਰੀਜ਼।
ਗੱਲ ਕਰ ਰਿਹਾ ਸੀਗਾ ਕਿ ਇੱਕ ਤਾਂ ਸਾਨੂੰ ਰਿਕਵਰੀ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਜਦੋਂ ਰਿਕਵਰੀ ਹੁੰਦੀ ਹੈ, ਆਪਰੇਸ਼ਨ ਹੋ ਗਿਆ ਤਾਂ ਉਸ ਤੋਂ ਬਾਅਦ ਕਿੰਨੇ ਮਹੀਨੇ ਬਾਅਦ, ਕਿਉਂਕਿ ਤੁਹਾਡੇ ਕੋਲ ਤਾਂ ਪੇਸ਼ੈਂਟ ਆਉਂਦਾ ਹੀ ਹੋਊਗਾ ਇੱਥੇ, ਕਿੰਨੇ ਟਾਈਮ ਤੱਕ ਤੁਹਾਡੇ ਕੋਲ ਉਹਨੇ ਆਉਣਾ, ਚੈੱਕਅਪ ਕਰਾਉਣੇ ਨੇ ਰੈਗੂਲਰ, ਤੇ ਬਾਅਦ ਦੇ ਵਿੱਚ ਕੀ ਕੀ ਉਹਨੂੰ ਦਿੱਕਤਾਂ ਆਉਂਦੀਆਂ ਤੇ ਕੀ ਕੀ ਚੀਜ਼ਾਂ ਦੇ ਵਿੱਚ ਉਹ ਕਹਿੰਦਾ ਹੈਗਾ ਕਿ ਹਾਂ, ਮਤਲਬ ਮੈਂ ਪਹਿਲਾਂ ਵਰਗਾ ਸਹੀ ਹੁੰਦਾ ਜਾਂਦਾ ਤੇ ਮੈਨੂੰ ਕੋਈ ਦਿੱਕਤ ਨਹੀਂ ਆ ਰਹੀ, ਕੋਈ ਪ੍ਰੋਬਲਮ ਨਹੀਂ ਆ ਰਹੀ ਹੈਗੀ, ਜਾਂ ਆਪਾਂ ਕਹਿ ਲਈਏ ਸੌਖੇ ਸ਼ਬਦਾਂ 'ਚ ਕਿੰਨੇ ਟਾਈਮ ਬਾਅਦ ਉਹ ਤੁਰਨ ਫਿਰਨ ਲੱਗ ਜਾਂਦਾ ਤੇ ਡੇਲੀ ਦੇ ਕੰਮ ਕਰਨ ਲੱਗ ਜਾਂਦਾ?
ਦੇਖੋ, ਮੈਂ ਤੁਹਾਨੂੰ ਇੱਕ ਐਵਰੇਜ ਦੱਸਦਾ ਪਿਆ। ਹੁਣ ਜਿਹੜੇ ਮਰੀਜ਼ ਨੇ ਫੋਰ ਐਗਜ਼ਾਮਪਲ ਅੱਜ ਸਵੇਰੇ ਆਪਰੇਸ਼ਨ ਕਰਾਇਆ, ਅੱਜ ਸਵੇਰੇ ਆਪਰੇਸ਼ਨ ਹੋਇਆ, ਤੇ ਉਹਨਾਂ ਨੂੰ ਅੱਜ ਦੁਪਹਿਰੋਂ ਬਾਅਦ ਹੀ ਤੁਰਨਾ ਸ਼ੁਰੂ ਕਰ ਦਿੰਦੇ ਆ ਵਾਕਰ ਦੇ ਨਾਲ। ਅੱਜ ਦੁਪਹਿਰੋਂ ਬਾਅਦ ਮਰੀਜ਼ ਦਾ ਤੁਰਨਾ ਸ਼ੁਰੂ ਹੋ ਜਾਂਦਾ, ਕੁਝ ਕਦਮ ਲੈਣਾ ਸ਼ੁਰੂ ਕਰ ਦਿੰਦੇ ਆ। ਉਸੇ ਦਿਨ ਚੱਲਣ ਦੇ ਨਾਲ ਜਿਹੜਾ ਮਰੀਜ਼ ਦਾ ਮਨੋਬਲ ਜਿਹੜਾ ਸਟਰੋਂਗ ਹੁੰਦਾ ਹੈ, ਮਜ਼ਬੂਤ ਹੁੰਦਾ ਹੈ, ਉਹਦੀ ਹੋਰ ਕੋਈ ਰੀਸ ਨਹੀਂ ਹੈਗੀ। ਹੁਣ ਕੋਈ ਮਰੀਜ਼ ਸੋਚ ਕੇ ਦੇਖੋ, ਪਿਛਲੇ 3 ਮਹੀਨੇ ਤੋਂ ਤੁਰਿਆ ਨਾ ਹੋਵੇ ਤੇ
ਚੱਲ ਪੈਂਦੇ ਨੇ, ਡਰਦਾ ਨਹੀਂ ਮਰੀਜ਼ ਵੈਸੇ?
ਮਰੀਜ਼ ਖੁਸ਼ ਹੁੰਦੇ ਆ, ਬੜੇ ਕੌਨਫੀਡੈਂਟ ਹੁੰਦੇ ਆ। ਮੈਨੂੰ ਕਿੰਨੇ ਵਾਰੀ ਮਰੀਜ਼ ਫੋਨ ਕਰਕੇ ਸਾਨੂੰ ਮੈਸੇਜ ਭੇਜਦੇ ਵੀ ਸਾਨੂੰ ਚਲਾਇਆ ਕਿਉਂ ਨਹੀਂ ਹਾਲੇ ਤੱਕ, ਤੁਸੀਂ ਸਾਨੂੰ ਚਲਾਇਆ ਕਿਉਂ ਨਹੀਂ ਹਾਲੇ ਤੱਕ? ਤਾਂ ਯੂਜੂਅਲੀ 3-4 ਘੰਟੇ ਬਾਅਦ ਮਰੀਜ਼ ਤੁਰਨ ਲੱਗ ਜਾਂਦੇ ਆ। ਹਾਂ, ਪਹਿਲੇ ਦਿਨ ਥੋੜ੍ਹਾ ਜਿਹਾ ਅਸੀਂ ਸੰਭਲ ਕੇ ਚਲਾਉਂਦੇ ਹਾਂ। ਅਗਲੇ ਦਿਨ ਤੋਂ, ਜਿਵੇਂ ਅੱਜ ਸਵੇਰੇ ਆਪਰੇਸ਼ਨ ਹੋਇਆ, ਅੱਜ ਦੁਪਹਿਰੋਂ ਬਾਅਦ ਤੁਰ ਪਏ, ਅਗਲੇ ਦਿਨ ਤੋਂ ਯਾਨੀ ਕਿ ਕੱਲ੍ਹ ਸਵੇਰ ਤੋਂ ਉਹਨਾਂ ਨੇ ਬਾਥਰੂਮ ਟਾਇਲਟ ਜਾਣ ਦੀ ਟ੍ਰੇਨਿੰਗ ਸ਼ੁਰੂ ਕਰ ਦੇਣੀ, ਪਰਸੋਂ ਤੋਂ ਪੂਰੇ ਹਸਪੀਟਲ ਦੇ ਅੰਦਰ ਚੱਕਰ ਲਾਉਣੇ ਸ਼ੁਰੂ ਕਰ ਦੇਣੇ।
ਨਾਰਮਲ ਪੈਰ ਨੂੰ ਲਟਕਾ ਕੇ ਬਹਿਣਾ, ਗੋਡੇ ਮੋੜਨਾ, ਤੁਰਨਾ ਫਿਰਨਾ, ਇਹ ਹਸਪੀਟਲ ਦੇ ਦੌਰਾਨ ਹੀ ਹੋ ਜਾਂਦਾ। ਤੀਜੇ ਦਿਨ ਤਾਂ ਮਰੀਜ਼ ਦੀ ਛੁੱਟੀ ਵੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਲਗਭਗ 3-4 ਹਫ਼ਤੇ ਵਾਸਤੇ ਹਲਕੀਆਂ ਐਕਸਰਸਾਈਜ਼ਾਂ ਕਰਨੀਆਂ ਹੁੰਦੀਆਂ। 3-4 ਹਫ਼ਤੇ ਤੋਂ ਬਾਅਦ ਸਾਡੇ ਜ਼ਿਆਦਾਤਰ ਮਰੀਜ਼ ਆਪਦਾ ਨਾਰਮਲ ਕੰਮਕਾਰ ਕਰਨਾ, ਘਰੋਂ ਬਾਹਰ ਸੈਰ ਕਰਨੀ, ਕਾਰ ਚਲਾਉਣੀ, ਜਿਹੜਾ ਬਾਹਰ ਅੰਦਰ ਜਾ ਕੇ ਕੋਈ ਕੰਮਕਾਰ ਕਰਨਾ, ਪੌੜੀਆਂ ਚੜ੍ਹਨਾ, ਇਹ ਸਭ ਸ਼ੁਰੂ ਕਰ ਦਿੰਦੇ। ਜਿਹੜੇ NRI ਮਰੀਜ਼ ਆਪਣੇ NRI ਪ੍ਰਵਾਸੀ ਜਿਹੜੇ ਆਉਂਦੇ ਸਾਡੇ ਤੋਂ ਆਪਰੇਸ਼ਨ
ਸੀਗਾ ਕਿ ਜਿਵੇਂ ਬਹੁਤ ਸਾਰੇ ਅਸੀਂ ਗੱਲਬਾਤ ਕੀਤੀ ਹੈ, ਕੈਨੇਡਾ ਤੋਂ ਆਇਆ ਇੱਕ ਜਿਹਨਾਂ ਗੱਲ ਕੀਤੀ ਪੇਸ਼ੈਂਟ ਨਾਲ, ਤਾਂ ਬਾਹਰ ਹਾਲਾਂਕਿ ਆਪਾਂ ਤਾਂ ਇੱਥੇ ਕਿਹਾ ਜਾਂਦਾ ਕਿ ਬਾਹਰ ਜਾਓ, ਇੱਥੇ ਕੁਝ ਨਹੀਂ ਹੈ, ਬਾਹਰ ਬਹੁਤ ਸਿਸਟਮ ਵਧੀਆ, ਪਰ ਹੈਲਥ ਸਿਸਟਮ ਨੂੰ ਲੈ ਕੇ ਸਵਾਲ ਪਹਿਲਾਂ ਵੀ ਉੱਠਦੇ ਤੇ ਅੱਜ ਵੀ ਉੱਠਦੇ ਆ। ਤਾਂ ਹੀ ਮੈਂ ਪੁੱਛਦਾ ਕਿ ਬਾਹਰ ਜਿਹੜਾ ਹੁਣ ਅਬਰੋਡ ਦੇ ਵਿੱਚ ਰਹਿ ਰਹੇ ਨੇ, ਹੁਣ ਜਿਵੇਂ ਉਹ NRI ਇੱਥੇ ਆ ਕੇ ਕਰ ਰਿਹਾ ਆਪਰੇਟ, ਤਾਂ ਉਹਨੇ ਤੁਹਾਨੂੰ ਦੱਸਿਆ ਹੋਊਗਾ ਕਿ ਬਾਹਰ ਕੀ ਕੀ ਕੰਪਲਿਕੇਸ਼ਨਸ ਨੇ।
ਆਪਣੇ ਭਾਰਤ ਦਾ ਹੈਲਥ ਕੇਅਰ ਸਿਸਟਮ ਮੇਰੇ ਹਿਸਾਬ ਦੇ ਨਾਲ ਤਾਂ ਜੇ ਐਟ ਪਾਰ ਬਰਾਬਰੀ ਦਾ ਤਾਂ ਹੈ ਹੀ, ਮੇਰੇ ਹਿਸਾਬ ਨਾਲ ਤਾਂ ਉਹ ਬਹੁਤ ਅੱਗੇ ਵੀ ਹੈ। ਇੰਡੀਆ ਦੇ, ਆਪਣੇ ਭਾਰਤ ਦੀ ਐਜੂਕੇਸ਼ਨ ਸਿਸਟਮ ਬਾਕੀ ਦੇਸ਼ਾਂ ਦੇ, ਚਾਹੇ ਉਹ ਵਿਕਸਿਤ ਦੇਸ਼ਾਂ ਤੋਂ ਐਜੂਕੇਸ਼ਨ ਸਿਸਟਮ ਤੋਂ ਬਹੁਤ ਵਿਕਸਿਤ ਹੈ, ਬਹੁਤ ਡਿਫਰੈਂਟ ਹੈ। ਬਾਹਰ ਜਿਹੜੇ ਆਪਣੇ ਪ੍ਰਵਾਸੀ ਨਿਵਾਸੀ ਹੈਗੇ ਆ, ਆਪਣੇ NRI ਭਰਾ ਭੈਣ ਜਿਹੜੇ ਹੈਗੇ ਆ, ਉਹਨਾਂ ਨੂੰ ਦਿੱਕਤ ਕੀ ਆਉਂਦੀ ਹੈ ਜੇ ਤੁਸੀਂ ਪੁੱਛੋ ਤਾਂ ਨੰਬਰ 1 ਦਿੱਕਤ ਆਉਂਦੀ, ਪਹਿਲੀ ਗੱਲ ਤਾਂ ਵੇਟਿੰਗ ਲਿਸਟ ਬਹੁਤ ਜ਼ਿਆਦਾ ਹੁੰਦੀ ਹੈ, ਵੀ ਤੁਹਾਨੂੰ ਗੋਡੇ ਖਰਾਬ ਹੈ, ਕੋਈ ਗੱਲ ਨਹੀਂ, ਤੁਸੀਂ ਸਾਲ, 2 ਸਾਲ, 3 ਸਾਲ ਤੁਸੀਂ ਪਹਿਲਾਂ ਦਵਾਈਆਂ ਖਾਓ, ਫਿਰ ਤੁਹਾਡਾ ਆਪਰੇਸ਼ਨ ਹੋਊਗਾ। ਜੇ ਨੰਬਰ ਚੱਲ ਆ ਵੀ ਗਿਆ ਤਾਂ ਜ਼ਿਆਦਾਤਰ ਨੂੰ ਕਹਿੰਦੇ ਵੀ ਤੁਹਾਡਾ ਪਹਿਲਾਂ ਇੱਕ ਗੋਡੇ ਦਾ ਆਪਰੇਸ਼ਨ ਕਰਾਂਗੇ, 6 ਮਹੀਨੇ ਬਾਅਦ, ਸਾਲ ਤੋਂ ਬਾਅਦ ਫੇਰ ਨੰਬਰ ਲਾਵਾਂਗੇ, ਫੇਰ ਦੂਜੇ ਪਾਸੇ ਦਾ ਆਪਰੇਸ਼ਨ ਕਰਾਂਗੇ।
ਉਹ ਸਾਲ ਵੇਟ ਕਰੀ ਬੈਠੇ ਇੱਕ ਗੋਡੇ ਲਈ ਤੇ ਦੂਸਰੀ ਵਾਰ ਜਦੋਂ ਆਇਆ ਉਹ ਕਹਿੰਦੇ ਵੀ ਦੂਜਾ ਗੋਡਾ ਬਾਅਦ ਚੋਂ ਕਰਾਂਗੇ।
ਬਾਅਦ ਚੋਂ ਕਰਾਂਗੇ। ਤੀਜੀ ਗੱਲ ਜਿਹੜੀ ਹੈਗੀ ਹੈ, ਇੱਕ ਤਾਂ ਦੋ ਗੱਲਾਂ ਇਹ ਦੱਸੀਆਂ, ਵੇਟਿੰਗ ਲਿਸਟ ਤੇ ਇੱਕ ਇੱਕ ਪਾਸੇ ਦਾ ਗੋਡੇ ਦਾ ਆਪਰੇਸ਼ਨ ਇੱਕ ਵਾਰੀ ਕਰਨਾ, ਦੋ। ਤੀਜੀ ਗੱਲ ਜਿਹੜੀ ਹੁੰਦੀ ਹੈ ਵੀ ਜਿਹੜੇ ਮਰੀਜ਼ਾਂ ਕੋਲੇ ਕੋਈ ਇੰਸ਼ੋਰੈਂਸ ਹੈ ਨਹੀਂਗੀ ਤਾਂ ਖਰਚਾ ਉੱਥੇ ਡਾਲਰਾਂ ਦਾ ਖਰਚਾ ਜਿਹੜਾ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ। ਭਾਰਤ ਵਿੱਚ ਆ ਕੇ, ਸਾਡੇ ਇੱਥੇ ਚੰਡੀਗੜ੍ਹ ਵਿੱਚ ਆ ਕੇ ਜੇ ਕੋਈ ਮਰੀਜ਼ ਆਪਰੇਸ਼ਨ ਕਰਾਉਂਦਾ ਤਾਂ ਪਹਿਲੀ ਗੱਲ ਤਾਂ ਕੋਈ ਵੇਟਿੰਗ ਲਿਸਟ ਹੈ ਨਹੀਂਗੀ। ਸਾਰਾ ਟੈਸਟ ਕੀਤੇ ਜਾਂਦੇ, ਜੇ ਟੈਸਟ ਸਾਰੇ ਠੀਕ ਨਿਕਲਦੇ ਆ ਤਾਂ ਅਗਲੇ ਹੀ ਦਿਨ ਆਪਰੇਸ਼ਨ ਹੋ ਜਾਂਦਾ, ਤੀਜੇ ਦਿਨ ਛੁੱਟੀ ਹੋ ਜਾਂਦੀ ਹੈ। ਦੋਨੇ ਗੋਡਿਆਂ ਦਾ ਆਪਰੇਸ਼ਨ ਇੱਕੋ ਵਾਰੀ 'ਚ ਹੋ ਜਾਂਦਾ ਤੇ ਖਰਚਾ ਜਿਹੜਾ ਹੈਗਾ ਡਾਲਰਾਂ ਦਾ ਖਰਚਾ ਤੇ ਜੇ ਆਪਾਂ ਇੰਡੀਅਨ ਕਰੰਸੀ ਦੀ ਖਰਚਾ ਤੇ ਖਰਚਾ ਤਾਂ ਇੱਕ ਤਿਹਾਈ ਰਹਿ ਜਾਂਦਾ। ਤਾਂ ਇਹ ਵਿਨ ਵਿਨ ਸਿਚੁਏਸ਼ਨ ਹੈ, ਮਤਲਬ ਸਾਰਿਆਂ ਦਾ ਹੀ ਇਹਦੇ ਵਿੱਚ ਮਰੀਜ਼ ਦਾ ਤਾਂ ਬਹੁਤ ਫਾਇਦਾ ਹੋ ਜਾਂਦਾ ਤੇ ਮਰੀਜ਼ ਨਾਰਮਲ ਹੋ ਕੇ, ਠੀਕ ਹੋ ਕੇ ਹਫਤੇ ਮਹੀਨੇ ਦੇ ਅੰਦਰ ਅੰਦਰ ਆਪਦਾ ਵਾਪਸ ਕੈਨੇਡਾ, ਅਮਰੀਕਾ ਚਲੇ ਜਾਂਦੇ,
ਵਾਪਸ ਆਪਣੇ ਕੰਮਾਂ ਤੇ ਜਾਂਦੇ।
ਵਾਪਸ ਆਪਣੇ ਕੰਮਾਂ। ਜਿੰਨੇ ਹੁਣ ਜਿਨ੍ਹਾਂ ਦਾ ਆਪਣੇ ਜਿਵੇਂ ਆਪਣੇ ਕੋਲੇ ਮਰੀਜ਼ ਜਿਹੜੇ ਆਏ, ਉਹਨਾਂ ਦਾ ਟਰੱਕਾਂ ਦਾ ਬਿਜ਼ਨਸ ਹੈ, ਉਹਨਾਂ ਨੇ ਕਹਿੰਦੇ ਵੀ ਮਹੀਨੇ ਤੋਂ ਬਾਅਦ ਉਹਨਾਂ ਨੇ ਵਾਪਸ ਟਰੱਕਾਂ ਦਾ ਕੰਮ ਫੇਰ ਸ਼ੁਰੂ ਕਰ ਦੇਣਾ। ਤਾਂ ਕੋਈ ਰੋਕ ਟੋਕ ਨਹੀਂ ਹੈਗੀ, ਥੋੜ੍ਹਾ ਜਿਹਾ ਸਾਂਭ ਸਵਈਆ ਰੱਖਣ ਦੀ ਲੋੜ ਹੁੰਦੀ ਹੈ। ਪਰ ਜਿਹੜਾ ਮੈਸੇਜ ਹੈਗਾ ਉਹ NRI ਭਰਾਵਾਂ ਨੂੰ, NRI families ਨੂੰ ਇਹ ਹੈ ਕਿ ਭਾਰਤ ਵਿੱਚ ਹੁਣ ਜਿਹੜੀ ਇਲਾਜ ਹੈਗੇ ਆ ਗੋਡਿਆਂ ਦੇ ਇਲਾਜ, ਉਹ ਐਟ ਪਾਰ ਬਰਾਬਰੀ ਦੇ ਹੈ, ਕਨਵੀਨੀਅੰਸ ਜ਼ਿਆਦਾ ਹੈ, ਫਾਇਦੇ ਜ਼ਿਆਦਾ ਹੈ। ਹੁਣ ਤੁਹਾਨੂੰ ਐਡਵਾਂਸ ਵੀ ਬਰਾਬਰੀ ਦੇ ਐਡਵਾਂਸ ਹੈ। ਹੁਣ ਜਿਹੜਾ ਅਸੀਂ ਮਾਈਕਰੋਸਾਫਟ ਜਿਹੜਾ ਦੱਸਦਾ ਪਿਆ ਸੀ ਮੈਂ ਰੋਬੋਲੈਂਸ ਦਾ, ਉਹ ਅਮਰੀਕਨ ਕੰਪਨੀ ਦਾ ਹੀ ਡਿਵਾਈਸ ਹੈ, ਮਾਈਕਰੋਸਾਫਟ ਕੰਪਨੀ ਦਾ ਡਿਵਾਈਸ, ਉਹਦਾ ਨਾਮ ਹੋਲੋਲੈਂਸ 2 ਕਹਿੰਦੇ ਆ, ਆਗਮੈਂਟਡ ਰਿਐਲਿਟੀ ਬੇਸਡ ਡਿਵਾਈਸ ਹੈ। ਉਹ ਅਮਰੀਕਾ ਵਿੱਚ ਵੀ ਵਰਤਿਆ ਜਾਂਦਾ ਗੋਡਿਆਂ ਦੇ ਆਪਰੇਸ਼ਨ ਵਿੱਚ, ਹੁਣ ਆਪਣੇ ਭਾਰਤ ਵਿੱਚ ਵੀ ਵਰਤਿਆ ਜਾਂਦਾ। ਫਾਇਦੇ ਜ਼ਿਆਦਾ ਹੈ, ਕੋਈ ਵੇਟਿੰਗ ਲਿਸਟ ਨਹੀਂ ਹੈਗੀ, ਦੋਨੇ ਗੋਡਿਆਂ ਦਾ ਆਪਰੇਸ਼ਨ ਇਕੱਠਾ ਹੋਊਗਾ, ਸਸਤਾ ਪਊਗਾ ਤੇ ਤੁਸੀਂ ਠੀਕ ਹੋ ਕੇ ਵਾਪਸ ਜਾ ਸਕਦੇ ਹੋ। ਪਲੱਸ ਹੋਰ ਜਿਹੜੀ ਗੱਲ ਹੈ, ਬਾਹਰ ਵਾਲੇ ਆਪਰੇਸ਼ਨਾਂ ਦੇ ਵਿੱਚ ਵੀ ਕਈ ਸੈਂਟਰ 'ਚ ਇਹੋ ਸੈਂਟਰਸ ਇਹੋ ਜਿਹੇ ਹੈ ਜਿੱਥੇ ਟਾਂਕੇ ਲਾਉਣੇ ਪੈਂਦੇ ਆ, ਟਾਂਕੇ ਕਢਾਉਣੇ ਪੈਂਦੇ ਆ, ਰੋਡ ਪਾਉਣੀ ਪੈਂਦੀ ਹੈ। ਉਹ ਸਭ ਚੀਜ਼ਾਂ ਦਾ ਫਾਇਦਾ ਤਾਂ ਰਹਿ ਹੀ ਰਿਹਾ, ਉਹ ਸੀ ਫਾਇਦੇ ਤਾਂ ਰਹਿੰਦੇ ਹੀ ਰਹਿੰਦੇ। ਤਾਂ ਮਰੀਜ਼ ਬੜੀ ਛੇਤੀ ਰਿਕਵਰ, ਆਪਰੇਸ਼ਨ ਤੋਂ ਬਾਅਦ ਬਹੁਤ ਛੇਤੀ ਰਿਕਵਰ ਕਰਦੇ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਸਾਡੇ ਨਾਲ ਡਾਕਟਰ, ਜਿਨ੍ਹਾਂ ਨੇ ਪੂਰੇ ਜਿਹੜੇ ਤੁਹਾਨੂੰ ਦਾਅਵੇ ਤੁਹਾਨੂੰ ਦੱਸਿਆ ਸੀ ਕਿ ਉਹ ਦਾਅਵੇ ਵੀ ਦੇਖ ਸਕਦੇ ਹੋ ਕਿਤੇ ਨਾ ਕਿਤੇ ਰਿਐਲਿਟੀ ਦੇ ਵਿੱਚ ਤਬਦੀਲ ਹੁੰਦੇ ਜਾ ਰਹੇ ਨੇ। ਲੋਕ NRI ਇੱਥੇ ਆ ਕੇ ਆਪਰੇਟ ਕਰਵਾ ਰਹੇ ਨੇ ਤੇ ਖਾਸ ਤੌਰ ਤੇ ਜਿਹੜੀ ਲੋਕਾਂ ਦੇ ਸਵਾਲ ਸੀ ਕਿ ਜੇ ਗੋਡੇ ਟੇਢੇ ਹੋ ਜਾਣ ਤਾਂ ਉਸ ਦਾ ਕੀ ਸੋਲੂਸ਼ਨ ਹੈ, ਤਾਂ ਉਹਦਾ ਵੀ ਸੋਲੂਸ਼ਨ ਤੁਹਾਨੂੰ ਡਾਕਟਰ ਸਾਹਿਬ ਨੇ ਬਕਾਇਦਾ ਦੱਸਿਆ ਕਿ ਜੇ ਲੌਂਗ ਟਾਈਮ ਤੁਸੀਂ ਇੱਦਾਂ ਬੈਠਦੇ ਹੋ ਤਾਂ ਫਿਰ ਮੰਜੇ ਤੇ ਬੈਠੇ ਰਹੋਗੇ, ਲੇਕਿਨ ਜੇ ਤੁਸੀਂ ਹਸਪਤਾਲ ਦੇ ਵਿੱਚ ਆਉਂਦੇ ਹੋ, ਇੱਥੇ ਹੀਲਿੰਗ ਹਸਪੀਟਲ ਦੇ ਵਿੱਚ ਆਉਂਦੇ ਹੋ, ਤਾਂ ਤੁਸੀਂ ਦਿਨਾਂ ਦੇ ਵਿੱਚ ਨਹੀਂ, ਹਫ਼ਤਿਆਂ ਦੇ ਵਿੱਚ ਤੁਸੀਂ ਆਪਣੇ ਸਾਰੇ ਕੰਮ ਕਾਰ ਜਿਹੜੇ ਪਹਿਲਾਂ ਕਰਦੇ ਸੀ ਉਵੇਂ ਕਰ ਪਾਓਗੇ। ਕੈਮਰਾ ਪਰਸਨ ਵਤਨ ਨਾਲ ਮਨਦੀਪ ਜੋਤ, ਚੰਡੀਗੜ੍ਹ।